ਸਤਿਗੁਰੂ ਜੀ ਦੇ ਬਾਰੇ ਤਾਂ ਕੀ ਕੋਈ ਗੁਣ ਸਾਰੇ ਕਥਨ ਕਰ ਸਕਦਾ। ਤੇਰੇ ਕਮਣ ਕਮਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਇੱਕ ਸਾਹਿਬਜ਼ਾਦਾ ਹੱਥੀਂ ਤੋਰ ਕੇ ਸ਼ਹੀਦ ਕਰਵਾਇਆ ਮੈਦਾਨੇ ਜੰਗ ਵਿੱਚ ਚਮਕੌਰ ਸਾਹਿਬ ਵਿੱਚ। ਜਿਵੇਂ ਜਿਵੇਂ ਸੋ ਤੀਰ ਚੱਲ ਰਹੇ ਨੇ, ਗੋਲੀਆਂ ਸਰੀਰ ਵਿੱਚੋਂ ਲੰਘ ਰਹੀਆਂ ਨੇ, ਸਾਹਿਬਜ਼ਾਦੇ ਦੇ ਵਿੱਚੋਂ ਖੂਨ ਨਿਕਲ ਰਿਹਾ ਹੈ, ਪੁਰਜਾ ਪੁਰਜਾ ਕੱਟੀਦਾ ਜਾ ਰਿਹਾ ਹੈ। ਹਜੂਰ ਰੋਮ ਰੋਮ ਪ੍ਰਸੰਨ ਹੋ ਰਹੇ ਨੇ, ਖੁਸ਼ੀ ਕਰ ਰਹੇ ਨੇ। ਜਦੋਂ ਸਾਹਿਬਜ਼ਾਦੇ ਦਾ ਪੁਰਜਾ ਪੁਰਜਾ ਕੱਟ ਮਰੈ ਅਵਸਥਾ ਤੇ ਪੁੱਜਾ ਗੁਰੂ ਕਾ ਸਾਹਿਬਜ਼ਾਦਾ ਵੱਡਾ ਸਾਹਿਬ ਅਜੀਤ ਸਿੰਘ ਜੀ, ਜਦੋਂ ਲੱਗਾ ਸੱਚਖੰਡ ਨੂੰ ਜਾਣ ਤਾਂ ਚਿਹਰਾ ਕੀਤਾ ਸਤਿਗੁਰੂ ਪਿਤਾ ਜੀ ਵੱਲ, ਅਟਾਰੀ ਵੱਲ ਚਿਹਰਾ ਕਰਕੇ ਫਤਿਹ ਗਜਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਹੋ ਗਿਆ ਗੁਰੂ ਕਾ ਸੂਰਮਾ ਪੁੱਤਰ ਧਰਮ ਦੀ ਰਾਖੀ ਵਾਸਤੇ। ਕਲਗੀਧਰ ਚੋਜੀ ਪ੍ਰੀਤਮ ਜੀ ਨੇ ਅਫਸੋਸ ਨਹੀਂ ਕੀਤਾ, ਸਗੋਂ ਉਸ ਮੌਕੇ ਤੇ ਖੁਸ਼ੀ ਨਾਲ ਜੈਕਾਰਾ ਬੁਲਾਇਆ।
ਬੋਲੇ ਸੋ ਨਿਹਾਲ।
ਦੂਸਰਾ ਸਾਹਿਬਜ਼ਾਦਾ ਆਪਣੇ ਆਪ ਤਿਆਰ ਹੋਇਆ, ਉੱਚਾ ਦਸਤਾਰਾ ਸਜਾਇਆ ਹੈ। ਕਿਤੇ ਹਜੂਰ ਇਹ ਨਾ ਕਹਿ ਦਿੰਦੇ ਹੁਣ ਤੂੰ ਛੋਟਾ ਹੈ, ਵੱਡਾ ਬਣਨ ਦਾ ਯਤਨ ਕੀਤਾ ਜੰਗ ਵਿੱਚ ਸ਼ਹੀਦ ਹੋਣ ਲਈ। ਸੋ ਜਿੱਥੇ ਖੜਾ ਹੈ ਕਹਿੰਦੇ ਉੱਥੇ ਵੀ ਥੱਲੇ ਕੋਈ ਚੀਜ਼ ਚਰਨਾਂ ਥੱਲੇ ਵੀ ਰੱਖ ਲਈ ਕਿ ਉੱਚਾ ਲੱਗਾ। ਸੋ ਬੇਨਤੀ ਕੀਤੀ, ਹਜੂਰ ਕਹਿਣ ਲੱਗੇ ਆਓ ਸਾਹਿਬ ਜੁਝਾਰ ਸਿੰਘ ਕਿਵੇਂ ਆਇਆ? ਸਤਿਗੁਰੂ ਪਿਤਾ ਜੀ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਘਾਓ, ਖੇਤ ਚੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਾਰੈ ਕਬੂ ਨਾ ਛਾੜੈ ਖੇਤ। ਵੱਡੇ ਭਰਾਤਾ ਜੀ ਸ਼ਹੀਦ ਹੋ ਗਏ ਨੇ, ਇਕੱਲੇ ਹੀ ਸੱਚਖੰਡ ਨੂੰ ਗਏ ਨੇ, ਨਾਲ ਹੀ ਜਾਣਾ ਚਾਹੁੰਦਾ ਸੀ, ਕਰੋ ਕਿਰਪਾ ਹੁਣ ਮੇਰੀ ਵਾਰੀ ਆਈ ਹੈ, ਬਖਸ਼ਿਸ਼ ਕਰੋ। ਹਜੂਰ ਡਾਢੇ ਹੀ ਪ੍ਰਸੰਨ ਹੋਏ, ਹੱਥੀਂ ਸਜਾਇਆ ਸਾਹਿਬਜ਼ਾਦੇ ਨੂੰ, ਬਚਨ ਕੀਤੇ, ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨ ਨਿਤ ਰਹੈ, ਜਸ ਨਾਮ ਚੜੈ ਭਵ ਸਾਗਰ ਤਾਰੈ, ਧੀਰਜ ਧਾਮ ਬਣਾਏ ਇਹ ਤਨ, ਬੁੱਧ ਸੋ ਦੀਪਕ ਜਿਉ ਉਜਿਆਰੈ, ਜਾਣੈ ਕੀ ਬੜਨੀ ਮਨੋਹਾਸਰਾ, ਕਾਤਰਤਾ ਕੁਤਵਾਰ ਬੁਹਾਰੈ। ਇਹ ਕਹਿ ਕੇ ਹੱਥੀਂ ਸ਼ਿੰਗਾਰ ਕੇ ਸਾਹਿਬਜ਼ਾਦੇ ਨੂੰ ਸੋ ਤੋਰਿਆ ਮੈਦਾਨੇ ਜੰਗ ਵੱਲ, ਫਤਿਹ ਗਜਾਈ ਸਤਿਗੁਰੂ ਪਿਤਾ ਜੀ ਵੱਲ ਝੁੱਕ ਕੇ ਖਾਲਸੇ ਨੂੰ ਫਤਿਹ ਗਜਾ ਕੇ ਪੰਜਾਂ ਸਿੰਘਾਂ ਸਮੇਤ ਜਾ ਕੇ ਸ਼ਹੀਦ ਹੋ ਗਿਆ ਦੂਸਰਾ ਗੁਰੂ ਕਾ ਪਿਆਰਾ ਵੀ। ਉਸ ਮੌਕੇ ਕਲਗੀਆਂ ਵਾਲੇ ਨੇ ਅਫਸੋਸ ਨਹੀਂ ਕੀਤਾ, ਖੁਸ਼ੀ ਦੇ ਵਿੱਚ ਆ ਕੇ ਅਰਦਾਸ ਕੀਤੀ ਹੈ, ਸ਼ੁਕਰਾਨਾ ਕੀਤਾ ਹੈ, ਵਾਹਿਗੁਰੂ ਤੇਰਾ ਸ਼ੁਕਰ, ਤੇਰੀ ਦਿੱਤੀ ਹੋਈ ਅਮਾਨਤ ਅੱਜ ਅੱਧੀ ਤੇਰੇ ਚਰਨਾਂ ਵਿੱਚ ਪੁੱਜ ਗਈ ਹੈ। ਸਤਿਗੁਰੂ ਪਿਤਾ ਜੀ ਨੂੰ ਧਰਮ ਦੀ ਰਾਖੀ ਵਾਸਤੇ ਆਪ ਅਸੀਂ ਬੇਨਤੀ ਕਰਕੇ ਦਿੱਲੀ ਵਿੱਚ ਭੇਜ ਕੇ ਸ਼ਹੀਦ ਕਰਵਾਇਆ। ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਨੇ, ਅੱਧੀ ਅਮਾਨਤ ਤੁਹਾਡੀ ਸਾਡੇ ਕੋਲ ਹੈ। ਬਜ਼ੁਰਗ ਮਾਤਾ ਜੀ ਔਰ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਵਿੱਚ ਅੱਜ ਤੋਂ ਪੰਜਵੇਂ ਦਿਨ ਨੂੰ ਚਿਣਵਾ ਕੇ ਤੁਹਾਡੇ ਚਰਨਾਂ 'ਚ ਭੇਜ ਕੇ ਸੁਰਖਰੂ ਹੋਵਾਂਗੇ। ਗੁਰੂ ਪਿਆਰਿਓ, ਕਿੱਥੇ ਅਫਸੋਸ, ਤੇ ਕਿੱਥੇ ਅੱਖਾਂ ਤੇ ਪੱਟੀਆਂ ਬੰਨਣੀਆਂ ਤੇ ਰੋਣਾ ਪਿੱਟਣਾ, ਪਰ ਧੰਨ Guru_Gobind_Singh ਸਾਹਿਬ ਤੁਹਾਡਾ ਜੇਰਾ। ਸੋ ਸ਼ੁਕਰ ਕੀਤਾ ਔਰ ਖੁਸ਼ੀ ਨਾਲ ਜੈਕਾਰੇ ਗਜਾਏ। ਇਹ ਹੈ ਗੁਰੂ ਕੀ ਖਾਲਸਾ ਜੀ ਨਿਸ਼ਾਨੀ, ਗੁਰੂ ਕਿਹਨੂੰ ਕਿਹਾ ਜਾਂਦਾ ਹੈ। ਔਰ ਸਾਡੇ ਵਾਸਤੇ ਕਿਹਾ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ। ਪਰਮ ਸਿੰਘ ਧਰਮ ਸਿੰਘ ਆ ਕੇ ਰੋਏ, ਮਹਾਰਾਜ ਸਾਹਿਬਜ਼ਾਦੇ ਬਚਾ ਲੈਣੇ ਸਨ। ਸੱਚੇ ਪਾਤਸ਼ਾਹ ਕਹਿਣ ਲੱਗੇ ਖੁਸ਼ੀ ਨਾਲ ਸ਼ਹੀਦ ਕਰਵਾਏ ਆ, ਧਰਮ ਦੀ ਰਾਖੀ ਵਾਸਤੇ ਕੁਰਬਾਨ ਹੋਏ ਨੇ। ਪਰਮ ਸਿੰਘ ਧਰਮ ਸਿੰਘ ਉਹਨਾਂ ਦੀਆਂ ਮਾਤਾਵਾਂ ਦੀਆਂ ਕੁੱਖਾਂ ਸਫਲੀਆਂ, ਮਹਾਰਾਜ ਫਿਰ ਵੀ ਬਚਾਉਣੇ ਚਾਹੀਦੇ ਸੀ। ਹਜ਼ੂਰ ਕਹਿੰਦੇ ਲਕੀਰਾਂ ਕੱਢੋ ਧਰਤੀ, ਲਕੀਰਾਂ ਕੱਢੀਆਂ। ਹਜ਼ੂਰ ਕਹਿੰਦੇ ਮੇਸ ਦਿਓ, ਮੇਟ ਦਿੱਤੀਆਂ। ਹਜ਼ੂਰ ਕਹਿੰਦੇ ਲਕੀਰਾਂ ਦੇ ਕੱਢਣ ਤੋਂ ਕੋਈ ਖੁਸ਼ੀ ਨਹੀਂ ਜੀ, ਲਕੀਰਾਂ ਦੇ ਮੇਸਣ ਤੋਂ ਕੋਈ ਅਫਸੋਸ ਕਹਿੰਦੇ ਜੀ ਕਾਹਦਾ ਹੋਣਾ ਸੀ। ਹਜ਼ੂਰ ਕਹਿੰਦੇ ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦੇ ਪ੍ਰਗਟ ਹੋਣ ਦਾ ਮੋਹ ਨਹੀਂ ਔਰ ਉਹਨਾਂ ਦੇ ਸ਼ਹੀਦ ਹੋਣ ਦਾ ਅਫਸੋਸ ਨਹੀਂ, ਖੁਸ਼ੀ ਹੈ ਸਗੋਂ ਸਾਡੇ ਮਨ ਵਿੱਚ ਕਿ ਧਰਮ ਦੀ ਰਾਖੀ ਵਾਸਤੇ ਸਦਾ ਲਈ ਕੁਰਬਾਨ ਤੇ ਅਮਰ ਹੋਏ ਨੇ। ਦਾਦਾ ਆਪਣੇ ਦਾਦਾ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਪੁੱਜੇ ਨੇ, ਨਹੀਂ ਉਹਨਾਂ ਦੇ ਦਾਦਾ ਜੀ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਪੁੱਜੇ ਨੇ। ਸੋ ਗੁਰੂ ਪਿਆਰਿਓ, ਇਹ ਹੈ ਗੁਰੂ ਪੁਣਾ, ਜਿਨ੍ਹਾਂ ਦੇ ਆਪਾਂ ਸੇਵਕ ਹਾਂ, ਜਿਨ੍ਹਾਂ ਦੇ ਆਪਾਂ ਸਿੱਖ ਹਾਂ, ਜਿਨ੍ਹਾਂ ਨੇ ਸਾਡੇ ਤੇ ਰਹਿਮਤਾਂ ਕਰਨੀਆਂ ਨੇ।